ਹੈਲੋ, ਕਿਵੇਂ ਨੇ ਮੇਰੀਆਂ ਭੈਣਾਂ? ਅਸੀਂ ਸਭ ਠੀਕ ਠਾਕ ਆਂ। ਉਮੀਦ ਕਰਦੇ ਆਂ ਵੀ ਤੁਸੀਂ ਵੀ ਠੀਕ ਠਾਕ ਹੀ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਦਾ ਵਲੌਗ ਆਪਾਂ ਲੈ ਕੇ ਹਾਜ਼ਰ ਹੋਏ ਆਂ ਤੇ ਅੱਜ ਆਪਾਂ ਕੁਛ ਗੱਲਾਂ ਬਾਤਾਂ ਹੀ ਕਰਾਂਗੇ, ਅੱਜ ਕੁਛ ਨਹੀਂ ਬਣਾਉਣ ਜਾ ਰਹੇ। ਤੇ ਕਈਆਂ ਨੂੰ ਅੱਜ ਤੁਹਾਨੂੰ ਦੱਸਦੇ ਆਂ ਵੀ ਜਿਨ੍ਹਾਂ ਦੇ ਪੈਰਾਂ ਦੇ ਵਿੱਚ, ਕਈ ਭੈਣਾਂ ਕਹਿੰਦੀਆਂ ਮੇਰੀਆਂ ਅੱਡੀਆਂ ਦੇ ਵਿੱਚ ਦਰਦ ਹੁੰਦਾ ਆ, ਅੱਡੀਆਂ 'ਚ ਜਾਂ ਪੰਜੇ 'ਚ ਵੀ ਥੱਲੇ ਜਿਵੇਂ ਰੋੜ ਜਿਹੇ ਵੱਜੇ ਹੁੰਦੇ ਨੇ, ਓਕਣ ਅੱਡੀ ਬਹੁਤ ਦੁਖਦੀ ਹੁੰਦੀ, ਅੱਡੀ ਥੱਲੇ ਨਹੀਂ ਲੱਗਦੀ ਹੈਗੀ। ਉਹਦੇ ਬਾਰੇ ਆਪਾਂ ਦੱਸਦੇ ਆਂ ਵੀ ਜੇ ਤੁਸੀਂ ਕਹੋ ਵੀ ਤੂੰ ਡਾਕਟਰਨੀ ਆ, ਡਾਕਟਰਨੀ ਤਾਂ ਮੈਂ ਨਹੀਂ ਹੈਗੀ, ਆਪਾਂ ਉਹ ਵਰਤਿਆ ਹੋਇਆ ਨੁਸਖਾ ਆ। ਅਸੀਂ ਨਾ ਮੋਹਾਲੀ ਇੱਕ ਉਹ ਸੀਗਾ ਨਾੜਾਂ ਦਾ ਸਪੈਸ਼ਲ, ਮਤਲਬ ਬਾਬਾ ਬਹੁਤ ਬਜ਼ੁਰਗ ਸੀਗਾ ਦੇਸੀ, ਉਹਨੇ ਆਪਾਂ ਨੂੰ ਦੱਸਿਆ ਸੀਗਾ, ਮੈਂ ਉਹਦੇ ਕੋਲ ਜਾ ਕੇ ਆਈ ਸੀਗੀ, ਉਹਨੇ ਵਿਚਾਰੇ ਨੇ ਦੱਸਿਆ ਸੀ। ਉਹ ਕਹਿੰਦਾ ਵੀ ਆਹ ਜਦੋਂ ਉੱਥੇ ਬੈਠਾ ਸੀ ਕੋਈ, ਕਹਿੰਦਾ ਵੀ ਅੱਡੀਆਂ ਬਹੁਤ ਜ਼ਿਆਦਾ ਦਰਦ ਕਰਦੀਆਂ ਨੇ। ਮੇਰੀ ਤਾਂ ਢੂਈ ਬਾਰੇ ਮੈਂ ਗਈ ਸੀ, ਢੂਈ ਬਹੁਤ ਦੁਖਦੀ ਸੀਗੀ। ਢੂਈ ਤੋਂ ਮੇਰੇ ਐਂ ਖੜ ਜਾਂਦੀ ਸੀ, ਜੇ ਮੈਂ ਮਤਲਬ ਉੱਥੇ ਹੀ ਮੈਂ ਚੀਕਾਂ ਮਾਰਨ ਲੱਗ ਜਾਂਦੀ ਹੁੰਦੀ ਸੀ ਵੀ ਮੇਰੇ ਕੋਲੋਂ ਤਾਂ ਇਹਦਾ ਵਜਨ ਨਹੀਂ ਆਉਂਦਾ ਹੈਗਾ, ਢੂਈ ਦਾ ਲੱਤਾਂ ਦੇ ਉੱਤੇ ਵਜਨ ਨਹੀਂ ਸਹਾਰ ਹੁੰਦਾ, ਵੀ ਜਿਵੇਂ ਨਾੜਾਂ ਟੁੱਟਦੀਆਂ ਹੁੰਦੀਆਂ ਇਦਾਂ ਹੀ ਹੋ ਜਾਂਦਾ ਸੀ ਵੀ ਮੈਨੂੰ ਫੜ ਲਓ ਆ ਕੇ। ਉਹਨੇ ਮੈਨੂੰ ਦੱਸਿਆ ਸੀਗਾ ਨਾੜਾਂ ਤੋਂ ਕਿ ਉਹਦੇ ਬਾਰੇ ਵੀ ਆਪਾਂ ਦੱਸ ਦਿੰਨੇ ਆ। ਕਹਿੰਦਾ ਵੀ ਆਹ ਜਿਹੜੀ ਹੁੰਦੀ ਆ, ਕੀ ਕਹਿੰਦੇ ਹੁੰਦੇ ਨੇ, ਆਪਾਂ ਡੰਗਰਾਂ ਨੂੰ ਪਾਉਂਦੇ ਹੁੰਨੇ ਆ, ਮੈਂ ਕੱਟੀ। ਲਓ ਜੀ, ਮੇਰੇ ਵੀ ਦਿਮਾਗ ਦੇ ਵਿੱਚੋਂ ਨਿਕਲ ਗਈ ਸੀਗੀ ਗੱਲ। ਤੇ ਮੈਨੂੰ ਉਹ ਕਹਿੰਦਾ ਵੀ ਤੁਸੀਂ ਐਦਾਂ ਕਰਿਓ, ਸੋਏ ਹੁੰਦੇ ਨੇ ਜਿਹੜੇ ਡੰਗਰਾਂ ਨੂੰ ਪਾਉਂਦੇ ਹੁੰਨੇ ਆਪਾਂ, ਉਹ ਸੋਏ ਲੈ ਆਇਓ, ਕਹਿੰਦੇ 10-20 ਰੁਪਈਏ ਦੇ। ਵੀ ਜਦੋਂ ਚਾਹ ਜਾਂ ਦੁੱਧ ਆਪਾਂ ਉਬਾਲ ਕੇ ਪੀਂਦੇ ਆ, ਤਾਂ ਰਾਤ ਨੂੰ ਦੁੱਧ ਪੀਂਦੇ ਆ, ਚਾਹ ਪੀਂਦੇ ਆ, ਇੱਕ ਟਾਈਮ ਦੀ ਚਾਹ ਦੇ ਵਿੱਚ ਜਾਂ ਦੁੱਧ ਦੇ ਵਿੱਚ ਥੋੜੇ ਜਿਹੇ ਇਹ ਇਦਾਂ ਚੁਟਕੀ ਹੋਈ ਭਰਨੀ ਆ ਆਪਾਂ, ਜਿੱਦਾਂ ਦੋ ਇਲਾਇਚੀਆਂ ਪਾ ਲੀਆਂ, ਮਤਲਬ ਦੋ ਇਲਾਇਚੀਆਂ ਕੁ ਜਿੰਨੇ ਸਮਝ ਲਓ, ਓਨੇ ਕੁ ਆਪਾਂ ਚੁਟਕੀ ਇੱਕ ਚਾਹ ਚ ਉਬਾਲ ਲੈਣੀ ਆ। ਜਿਹੜਾ ਦੁੱਧ ਪੀ ਲੈਂਦੇ ਨੇ ਦੁੱਧ ਦੇ ਵਿੱਚ ਉਬਾਲ ਲਓ, ਜਿਹੜੇ ਮਤਲਬ ਚਾਹ ਪੀਂਦੇ ਨੇ ਚਾਹ ਦੇ ਵਿੱਚ ਉਬਾਲ ਕੇ ਇੱਕ ਟਾਈਮ ਹੀ ਪੀਣੀ ਆ ਆਪਾਂ। ਐ ਨਹੀਂ ਹੈਗਾ ਵੀ ਚਮਚਾ ਭਰ ਕੇ ਪੀ ਲਿਆ ਜਾਂ ਨਹੀਂ, ਥੋੜੇ ਉਹ ਗਰਮ ਬਹੁਤ ਹੁੰਦੇ ਨੇ।
ਤੇ ਉਹ ਕਹਿੰਦੇ 10 ਦਿਨ ਪੀ ਕੇ ਦੇਖੋ, ਨਾੜਾਂ ਜਿਹੜੀਆਂ ਹੁੰਦੀਆਂ ਨੇ ਬਲੌਕ ਉਹ ਬਹੁਤ ਵੀ ਮਤਲਬ ਵਧੀਆ ਆ ਉਹਦੇ ਵਾਸਤੇ, ਨਾੜਾਂ ਵਾਸਤੇ ਬਹੁਤ ਵਧੀਆ ਚੀਜ਼ ਆ ਸੋਏ। ਅਸੀਂ ਤਾਂ ਮਤਲਬ ਇੱਕੋ ਵਾਰੀ ਓ ਵਰਤੇ ਨੇ, ਵਰਤਣ ਦੇ ਨਾਲ ਮੇਰੇ ਬਿਲਕੁਲ ਵੀ ਮੁੜ ਕੇ ਇਦਾਂ ਦੀ ਕੋਈ ਨਾੜਾਂ ਦੀ ਤਕਲੀਫ ਹੀ ਨਹੀਂ ਹੋਈ ਹੈਗੀ। ਜਿਵੇਂ ਢੂਹੀ ਦੀ ਨਾੜ ਜੀ ਮੇਰੀ ਉਹ ਹੁੰਦੀ ਹੁੰਦੀ ਸੀਗੀ ਵੀ ਜਿਵੇਂ ਟੁੱਟ ਗਈ, ਮੈਂ ਗਈ, ਉਹ ਤੋਂ ਬਿਲਕੁਲ ਹੀ ਮੈਂ ਉਦਣ ਦੀ ਠੀਕ ਹੋ ਗਈ ਵੀ ਕਦੇ ਵੀ ਨਹੀਂ ਇਦਾਂ ਦਾ ਹੋਇਆ ਹੈਗਾ। ਉਦਾਂ ਜੇ ਢੂਹੀ ਦੁਖਣ ਲੱਗ ਜਾਂਦੀ ਆ, ਫੇਰ ਵੀ ਪਾ ਕੇ ਪੀ ਲੈਂਦੇ ਆਪਾਂ ਚਾਹ, ਚਾਹ ਦੇ ਵਿੱਚ ਪਾ ਕੇ ਉਬਾਲ ਕੇ ਪੀ ਲੈਂਦੇ ਆ। ਜਿਵੇਂ ਆਕੜ ਜਾਂਦੀ ਆ ਢੂਹੀ ਪਈ ਜਾਂਦੀ ਆਪਣੀ, ਵੀ ਪਾਸਾ ਵੀ ਨਹੀਂ ਲੈ ਹੁੰਦਾ, ਉਹਦੇ ਤੋਂ ਬਹੁਤ ਵਧੀਆ ਆਰਾਮ ਮਿਲ ਜਾਂਦਾ ਆ। ਤੁਸੀਂ ਵਰਤ ਕੇ ਦੇਖਿਓ ਜਰੂਰ, ਫੇਰ ਦੱਸਿਓ ਤੁਸੀਂ ਵੀ ਸਾਨੂੰ ਆਰਾਮ ਆ ਕਿ ਨਹੀਂ। ਤੇ ਜਿਹੜਾ ਕਹਿੰਦੇ ਨੇ ਵੀ ਅੱਡੀਆਂ ਦੇ ਵਿੱਚ ਦਰਦ ਬਹੁਤ ਹੁੰਦਾ ਆ, ਉੱਥੇ ਉਹਨੇ ਬਾਬਾ ਜੀ ਨੇ ਦੱਸਿਆ ਸਾਨੂੰ, ਕਹਿੰਦਾ ਵੀ ਅੱਡੀਆਂ ਦੇ ਵਿੱਚ ਆਹ ਹੁੰਦਾ ਆ ਜਿਹੜਾ ਦੇਸੀ ਨੂਣ ਕਹਿ ਦਿੰਦੇ ਨੇ, ਡਲਿਆਂ ਵਾਲਾ ਲੈ ਕੇ ਆਉਂਦੇ ਹੁੰਦੇ ਨੇਗੇ, ਆਹ ਫਿਰਦੇ ਹੁੰਦੇ ਨੇ ਪਿੰਡਾਂ 'ਚ ਰੇੜਿਆਂ ਰੂੜਿਆਂ ਤੇ, ਡੰਗਰਾਂ ਨੂੰ ਪਾਉਂਦੇ ਆ ਆਪਾਂ ਜਿਹੜਾ ਨੂਣ, ਉਹ ਨੂਣ ਕਹਿੰਦਾ ਪਾਣੀ ਦੇ ਵਿੱਚ ਉਬਾਲ ਲਓ, ਪਾਣੀ ਦੇ ਵਿੱਚ ਗਰਮ ਕਰਕੇ ਜਦ ਕੋਸਾ ਹੋ ਜਵੇ, ਸਹਿੰਦਾ ਸਹਿੰਦਾ ਜਿਹਾ, ਉਹਦੇ ਵਿੱਚ ਪਾਣੀ ਦੇ ਵਿੱਚ ਆਪਾਂ ਪੈਰ ਰੱਖ ਲਓ, ਉਹਨਾਂ ਨੂੰ ਉਹ ਨੂਣ ਵਾਲੇ ਪਾਣੀ ਨਾਲ ਟਕੋਰ ਕਰਨੀ ਆ। ਟਕੋਰ ਕਰਕੇ ਫੇਰ ਉਹ ਰਾਤ ਨੂੰ ਪੈਣ ਲੱਗੇ ਹੀ ਕਰਨੀ ਆ ਟਕੋਰ। ਪੈਣ ਲੱਗੇ ਕਰਕੇ ਉਹਨੂੰ ਸਾਫ਼ ਕਰਕੇ ਰਿੰਡ ਦੇ ਪੱਤੇ ਹੋਣ ਜਾਂ ਅੱਕ ਦੇ ਪੱਤੇ, ਉਹ ਆਪਣੇ ਅੱਡੀਆਂ ਦੇ ਉੱਤੇ ਬੰਨ੍ਹ ਲਓ। ਬੰਨ੍ਹ ਕੇ ਕਈ ਦਿਨ ਕਰਕੇ ਦੇਖਿਓ ਤੇ ਕਹਿੰਦਾ ਦਰਦ ਨਹੀਂ ਮੁੜ ਕੇ ਹੋਊਗਾ। ਇਹ ਜਿਹੜੇ ਹੁੰਦੇ ਨੇ ਅੱਡੀਆਂ ਦੇ ਰੋਮ ਹੁੰਦੇ ਨੇ, ਬਾਬਾ ਜੀ ਕਹਿੰਦੇ ਵੀ ਰੋਮ ਨੇ ਜਿਹੜੇ ਇਹ ਬੰਦ ਹੋ ਜਾਂਦੇ ਨੇ ਭਾਈ। ਬੰਦ ਹੋਣ ਨਾਲ ਇਹ ਕਹਿੰਦੇ ਦੇਸੀ ਨੂਣ ਦੇ ਨਾਲ ਤੇ ਆਹ ਗਰਮ ਚੀਜ਼ ਨਾਲ ਹੀ ਖੁੱਲ੍ਹਦੇ ਨੇ। ਵੀ ਇਹ ਪੱਤੇ ਉੱਤੇ ਬੰਨ੍ਹ ਕੇ, ਚਾਹੇ ਗਰਮ ਕਰਕੇ ਤਾਂ ਕੀ ਬੰਨ੍ਹਣੇ, ਉਦਾਂ ਵੀ ਠੰਡੇ ਹੀ ਬੰਨ੍ਹ ਲਓ, ਚਾਹੇ ਊਂ ਕੋਸੇ ਕਰਕੇ ਬੰਨ੍ਹ ਲਈਏ ਤਾਂ ਜ਼ਿਆਦਾ ਵਧੀਆ ਬਿਹਤਰ ਆ। ਤੇ ਲਾ ਲਓ ਮਾੜਾ ਜਿਹਾ, ਤੇ ਨਹੀਂ ਤਾਂ ਉਦਾਂ ਵੀ ਬੰਨ੍ਹ ਲਓ, ਗਰਮੈਸ਼ ਤਾਂ ਉਹ ਊਂ ਵੀ ਦੇ ਦਿੰਦੇ ਨੇਗੇ। ਉਹਨੂੰ ਬੰਨ੍ਹ ਕੇ 2-4 ਦਿਨ ਬੰਨ੍ਹ ਕੇ ਤੁਸੀਂ ਦੇਖਿਓ ਵੀ ਕਿੰਨਾ ਸੋਹਣਾ ਆਰਾਮ ਮਿਲਦਾ ਆ। ਤੇ ਫੇਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਫਾਇਦਾ ਹੋਇਆ ਆ ਮੇਰੀਆਂ ਭੈਣਾਂ ਨੂੰ। ਤੇ ਹੋਰ ਆਪਾਂ ਅੱਜ ਦਾ ਵਲੌਗ ਇੰਨਾ ਕੁ ਸੀਗਾ ਆਪਣਾ।
ਤੇ ਆਪਾਂ ਹੁਣ ਸਮਾਪਤ ਕਰਦੇ ਆਂ, ਇਜਾਜ਼ਤ ਦਿਓ ਤੇ ਲੈ ਕੇ ਆਵਾਂਗੇ ਕੋਈ। ਤੇ ਹੁਣ ਆਪਾਂ ਨੂੰ ਆਗਿਆ ਦਿਓ ਤੇ ਆਪਾਂ ਕੋਈ ਨਵੀਂ ਵੀਡੀਓ ਦੇ ਨਾਲ ਰੂਬਰੂ ਹੋਵਾਂਗੇ ਆਪਦੇ ਸਾਹਮਣੇ। ਤੇ ਜਿਹੜੀਆਂ ਮੇਰੀਆਂ ਭੈਣਾਂ ਬੱਚੀਆਂ ਨਵੀਆਂ ਜੁੜੀਆਂ ਨੇ, ਮੇਰੇ ਭੈਣ ਭਾਈ, ਉਹ ਬੈਲ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਕਿ ਨਵੀਂ ਵੀਡੀਓ ਤੁਹਾਡੇ ਮੂਹਰੇ ਅਪਲੋਡ ਹੋਵੇ। ਤੇ ਸਾਡੀ ਵੀਡੀਓ ਦਾ ਨਾਮ ਆ cheema niwas video। ਤੇ ਬਾਕੀ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਮੇਰੀਆਂ ਭੈਣਾਂ। ਤੇ ਵਾਚ ਟਾਈਮ ਦੇਖਿਆ ਕਰੋ, ਵੀਡੀਓ ਕੱਟ ਕੇ ਨਾ ਦੇਖਿਆ ਕਰੋ। ਤੇ ਹੋਰ ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ, ਲੰਬੀਆਂ ਉਮਰਾਂ ਬਖਸ਼ੇ। ਧੰਨਵਾਦ ਆ ਜੀ, ਜਿਹੜੀਆਂ ਮੇਰੀਆਂ ਭੈਣਾਂ ਬੱਚੀਆਂ ਮੈਨੂੰ ਇੰਨਾ ਪਿਆਰ ਦਿੰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ।